ਵਿਧਾਨ ਸਭਾ ਜੀ ਨਾਲ ਕੱਲ ਵੀ ਹੋਈ ਸੀ ਲੰਮੀ ਗੱਲ ਹੋਈ ਇਹਦੇ ਉੱਤੇ ਘਟੋ ਘਟ 20 ਮਿੰਟ ਗੱਲ ਹੁੰਦੀ ਰਹੀ ਹੈ ਜਿਹੜੀ ਨੁਕਤੀ ਹੈ ਸਿੰਘ ਸਰਬਾਨਾਂ ਦੀ ਉਹਨਾਂ ਨੂੰ ਸੇਵਾ ਦੀ ਤਾਰਕਸ਼ੀ ਉਹਨਾਂ ਦੀ ਕਰਨੀ ਹੈ ਜਾਂ ਉਹਨਾਂ ਨੂੰ ਵਿਦੈਗੀ ਦੇਣੀ ਹੈ ਇਹ ਕਾਰਜ ਕਰਨ ਦੇ ਵਿੱਚ ਕੁਝ ਸਮਾਂ ਲੱਗੇਗਾ ਕਿਉਂਕਿ ਜਲਦੀ ਇਹ ਵਿਧੀ ਵਿਵਧਾਨ ਨਹੀਂ ਬਣ ਸਕਦਾ ਕਿਉਂਕਿ ਇਹਦੇ ਵਿੱਚ ਇਹ ਕਹੀ ਹੈ ਵੀ ਕੱਲੀ ਸ਼੍ਰੋਮਣੀ ਕਮੇਟੀ ਦੀ رائے ਨਾਲ ਵਿਧਾਨ ਬਣ ਜੇ ਉਹ ਨਹੀਂ ਗੱਲ ਬਣਨੀ ਦੁਨੀਆ ਭਰ ਦੇ ਸਿੱਖਾਂ ਦੀ رائے ਨਾਲ ਜਿਹੜੇ ਸਿਆਣੇ ਆ ਵਿਦਵਾਨ ਆ ਬਾਕੀ ਸੰਤ ਮਹਾਪੁਰਖ ਹੈ ਕੌਮ ਦੇ ਜਿਹੜੇ ਬੜੇ ਸਿਆਣੇ ਸੱਚੇ ਆਗੂ ਹੈ ਸਾਰੀਆਂ ਤਰ੍ਹਾਂ ਉਹ ਸਾਰਿਆਂ ਦੀ ਨੁਮਾਇੰਦਗੀ ਦੇ ਨਾਲ ਹੀ ਸਾਰਿਆਂ ਦੀ ਰਾਏ ਦੇ ਨਾਲ ਉਹ ਮਸਲਾ ਹੱਲ ਹੋਣਾ ਚਾਹੀਦਾ ਔਰ ਅਸੀਂ ਵੀ ਪਹਿਲਾਂ ਹੀ ਪੰਥਕ ਇਕੱਠ ਦੇ ਵਿੱਚ 14 ਮਾਰਚ ਨੂੰ ਅਪੀਲ ਕੀਤੀ ਸੀ ਕਿ ਜਥੇਦਾਰ ਸਾਹਿਬਾਨ ਨੂੰ ਲਾਉਣ ਦਾ ਫਟਾਉਣ ਦਾ ਵਿਧੀ ਵਿਧਾਨ ਹੋਣਾ ਚਾਹੀਦਾ ਵਿਧੀ ਵਿਧਾਨ ਅਗਰ ਹੋਏਗਾ ਤਾਂ ਇਹ ਜਿਹੜੇ ਮਸਲੇ ਉੱਠ ਰਹੇ ਨਹੀਂ ਉੱਠਣਗੇ ਇਸ ਕਰਕੇ ਉਹਦੇ ਲਈ ਪ੍ਰਧਾਨ ਸਾਹਿਬ ਨੇ ਵਿਸ਼ਵਾਸ ਦਵਾਰ ਲੱਗੇ ਹੋਏ ਆ ਇਨੂੰ ਵਕਤ ਲੱਗ ਸਕਦਾ ਪਰ ਬਣੇਗਾ ਜ਼ਰੂਰ ਮੇਰੀ ਬੇਨਤੀ ਹੈ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਰਦਾਰ ਬਲਵੰਤ ਸਿੰਘ ਦੀ ਰਾਜੋਣਾ ਕੁਰਬਾਨੀ ਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਪ੍ਰਤੀ ਬਹੁਤ ਵੱਡਾ ਸਨਮਾਨ ਅਤੇ ਸਤਿਕਾਰ ਹੈ ਔਰ ਸਮੁੱਚੀ ਕੌਮ ਉਹਨਾਂ ਦਾ ਬਹੁਤ ਵੱਡਾ ਸਨਮਾਨ ਕਰਦੀ ਹੈ ਸਤਿਕਾਰ ਕਰਦੀ ਹੈ ਜੇਕਰ ਪੰਥ ਉਹਨਾਂ ਨੂੰ ਸ੍ਰੀ ਕਾਲ ਤਖਸਾਲ ਦਾ ਦਸੇਦਾਰ ਲਾਉਂਦਾ ਇਸ ਤੋਂ ਵੱਡੀ ਮੈਂ ਸਮਝਦਾ ਸਾਨੂੰ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਅਸੀਂ 101% ਇਸ ਗੱਲ ਦੀ ਸਹਿਮਤੀ ਦੇਾਂਗੇ ਔਰ ਅਸੀਂ ਸਾਰੇ ਪੰਥ ਦੇ ਨਾਲ ਮਿਲ ਕੇ ਇਸ ਗੱਲ ਦੀ ਪੂਰਨ ਹਮਾਇਤ ਕਰਾਂਗੇ ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਬੰਦੀ ਸਿੰਘ ਬੈਠੇ ਆਂ ਜੇਲਾਂ ਦੇ ਵਿੱਚ ਸਰਦਾਰ ਜਗਤਾਰ ਸਿੰਘ ਜੀ ਦੁਆਰਾ ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਆ ਬਚਪਨ ਨੂੰ ਉਹਨਾਂ ਦਾ ਮੈਂ ਦੇਖਿਆ ਆਪਣੀਆਂ ਅੱਖਾਂ ਦੇ ਨਾਲ ਜਦੋਂ ਉਹ ਇਹ ਸੰਘਰਸ਼ ਵਿੱਚ ਸ਼ਾਮਲ ਨਹੀਂ ਹੋਏ ਸਨ ਮੈਂ ਤੁਹਾਨੂੰ ਅੱਜ ਦੱਸਣ ਲੱਗਾ ਕਿ ਮੈਂ ਉਹਨਾਂ ਦੇ ਘਰੇ ਵੀ ਜਾਂਦਾ ਰਿਹਾ ਔਰ ਉਹ ਬੜੀ ਛੋਟੀ ਉਮਰ ਦੇ ਵਿੱਚ ਗੁਰਸਿੱਖੀ ਨੂੰ ਪਰਣਾਏ ਹੋਏ ਸੀ ਤੁਸੀਂ ਮੰਨਣਾ ਨਹੀਂ ਕਿ ਉਹਨਾਂ ਦੀ 15 ਤੋਂ 16 ਸਾਲ ਦੀ ਉਮਰ ਹੋਏਗੀ ਜਦੋਂ ਆਪਣੇ ਪਿੰਡ ਹਵਾਰੇ ਉਹ ਦਮਦਮੇ ਟਕਸਾਲ ਦੇ ਸਿੰਘਾਂ ਨੂੰ ਲਿਜਾ ਕੇ ਇੱਕ ਉਹਨਾਂ ਦੇ ਸਾਥੀ ਹੁੰਦੇ ਸੀ ਸਰਦਾਰ ਬਲਦੇਵ ਸਿੰਘ ਦੀ ਹਵਾਰਾ ਉਹ ਦਮਦਮੇ ਟਕਸਾਲ ਦੇ ਵਿੱਚੋਂ ਹੀ ਗੁਰਮਤਿ ਵਿਦਿਆ ਪ੍ਰਾਪਤ ਕੀਤੀ ਉਹ ਵੀ ਬਾਅਦ ਵਿੱਚ ਸੰਘਰਸ਼ ਵਿੱਚ ਸ਼ਹੀਦ ਹੋਏ ਉਹਨਾਂ ਦੇ ਪਿੰਡ ਸਾਡੇ ਸਿੰਘ ਜਾ ਕੇ ਕਥਾ ਕੀਰਤਨ ਕਰਦੇ ਰਹੇ ਅਮਰ ਸੰਚਾਰ ਕਰਦੇ ਰਹੇ ਮੈਂ ਕਾਹ ਕਹਿਣਾ ਚਾਹੁੰਨਾ ਕਿ ਉਹਨਾਂ ਦੀ ਬਚਪਨ ਤੋਂ ਹੀ ਧਾਰਮਿਕ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਰੋਟੀ ਸੀ ਔਰ ਛੋਟੀ ਉਮਰ ਤੋਂ ਪੜ੍ਹ-ਪੜ ਕੇ ਅੱਗੇ ਹੋ ਕੇ ਉਹ ਧਾਰਮਿਕ ਸੇਵਾਵਾਂ ਦੇ ਵਿੱਚ ਹਮੇਸ਼ਾ ਯਤਨਸ਼ੀਲ ਰਹਿੰਦੇ ਸਨ ਮੈਂ ਉਹਨਾਂ ਦਾ ਬਚਪਨ ਦੇਖਿਆ ਕਿ ਉਹਨੂੰ ਬਹੁਤ ਹੀ ਧਾਰਮਿਕ ਖਿਆਲਾਂ ਦੇ ਔਰ ਗੁਰੂ ਘਰ ਚ ਸੇਵਾ ਕਰਨ ਵਾਲੇ ਔਰ ਬੜਾ ਉਤਸ਼ਾਹ ਨਾਲ ਬਾਣੀ ਪੜਨ ਵਾਲੇ ਸੋ ਉਹਨਾਂ ਦੀ ਬਹੁਤ ਲੰਮਾ ਸੰਘਰਸ਼ ਹੈ ਉਹਨਾਂ ਦੇ ਜੀਵਨ ਦਾ ਬਹੁਤ ਵੱਡੀ ਕੁਰਬਾਨੀ ਆ ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੈਠੇ ਆ ਸਰਦਾਰ ਦਵਿੰਦਰਪਾਲ ਸਿੰਘ ਖੁੱਲਰ ਦਾ ਸਿੱਧਕ ਵੇਖੋ ਕਿ ਕਿੰਨਾ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ ਵਿੱਚ ਬੈਠਿਆ ਹੋ ਗਿਆ ਅੱਜ ਤੱਕ ਕਦੇ ਉਹਨਾਂ ਨੇ ਕੋਈ ਗਿਲਾ ਸ਼ਿਕਵਾਨੀ ਆਪਣੀ ਕੌਮ ਨਾਲ ਕੀਤਾ ਇਹ ਦੇਖੋ ਐਡੀ ਵੱਡੀ ਧ੍ਰੜਤਾ ਐਡਾ ਵੱਡਾ ਜੇਰਾ ਇਹ ਕੌਮ ਦੇ ਯੋਧਿਆਂ ਦੇ ਅੰਦਰ ਹੀ ਹੋ ਸਕਦਾ ਦੂਸਰੇ ਦੇ ਅੰਦਰ ਨਹੀਂ ਇਹ ਕੋਈ ਹੋਰ ਬੰਦਾ ਹੁੰਦਾ ਨਾ ਇਸ ਸੰਸਾਰ ਤੇ ਪਹਿਲੀ ਗੱਲ ਤਾਂ ਉਹਨੇ ਆਪਣੀ ਕੌਮ ਨੂੰ ਹੀ ਲਾਂਭੇ ਦੇ ਦੇ ਕੇ ਸਾਰੀ ਕੌਮ ਨੂੰ ਮਾਰ ਦੇਣਾ ਸੀ ਦੂਸਰੀ ਗੱਲ ਉਹਦੇ ਤੇ ਇੰਨਾ ਅਸਰ ਪੈਣਾ ਸੀ ਕਿ ਉਹਨੇ ਇੰਨਾ ਲੰਮਾ ਸਮਾਂ ਸੰਘਰਸ਼ ਨਹੀਂ ਕਰ ਪਾਉਣਾ ਸੀ ਪਰ ਸਾਡੇ ਯੋਧਿਆਂ ਨੇ ਸਰਦਾਰ ਗੁਰਦੀਪ ਸਿੰਘ ਖੜਾ ਹਗਾ ਇਸ ਤੋਂ ਇਲਾਵਾ ਹੋਰ ਵੀ ਬਹੁਤ ਬੰਦੀ ਸਿੰਘ ਹਗੇ ਆ ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਬਹੁਤ ਵੱਡੀ ਘਾਲਣਾ ਸੋ ਇਹ ਸਾਰੇ ਸਿੰਘਾਂ ਦਾ ਮੈਂ ਰੋਮ-ਰੋਮ ਕਰਕੇ ਸਤਿਕਾਰ ਕਰਦਾ ਔਰ ਇਸ ਤੋਂ ਇਲਾਵਾ ਭਾਈ ਦਇਆ ਸਿੰਘ ਲਾਹੌਰੀਆ ਭਾਈ ਲਾਲ ਸਿੰਘ ਦੀ ਹੈ ਵੱਡੇ ਕੁਰਬਾਨੀ ਵਾਲੇ ਸਿੰਘ ਹੈ ਸੋ ਜਿੰਨੇ ਵੀ ਬੰਦੀ ਸਿੰਘ ਹੈ ਸੈਂਟਰ ਸਰਕਾਰ ਨੂੰ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ ਔਰ ਜੋ ਸੂਬਿਆਂ ਦੇ ਵਿੱਚ ਸਿੰਘਾਂ ਨੂੰ ਫੜਿਆ ਹੋਇਆ ਉਹਨਾਂ ਦੀ ਵੀ ਰਿਹਾਈ ਤੁਰੰਤ ਹੋਣੀ ਚਾਹੀਦੀ ਅੱਜ ਜਿਹਨੇ ਪੰਜਾਬ ਦੇ ਮੁੱਖ ਮੰਤਰੀ ਤੁਹਾਨੂੰ ਮਾਨਸਾ ਦਾ ਬਿਆਨ ਅੰਦੇ ਕੈ ਸ਼੍ਰੋਮਣੀ ਗੋਲਦਾਰ ਕਮੇਟੀ ਦੀ ਲੱਗਦਾ ਕਿਸ ਤਰ੍ਹਾਂ ਬਿਆਨ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਦੀ ਇੱਕ ਬਹੁਤ ਹੀ ਧਾਰਮਿਕ ਸੰਸਥਾ ਔਰ ਬਹੁਤ ਹੀ ਸਨਮਾਨਯੋਗ ਸੰਸਥਾ ਸਾਡੀ ਔਰ 750 ਸਾਲ ਦੇ ਲਗਭਗ ਇਸ ਸੰਸਥਾ ਨੂੰ ਕੌਮ ਦੀ ਸੇਵਾ ਕਰਦਿਆਂ ਹੋ ਗਿਆ ਮੁੱਖ ਮੰਤਰੀ ਦੇ ਉਦੇ ਦੇ ਮੁਸਾਬਕ ਇਹ ਟਿੱਪਣੀ ਬਿਲਕੁਲ ਗੈਰਵਾਜਬ ਹੈ। ਔਰ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਕੀਦੀ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਜਿਹੀ ਟਿੱਪਣੀ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ, ਸਲਾਹ ਲੈਣੀ ਚਾਹੀਦੀ ਹੈ ਕਿ ਅਸੀਂ ਕਿਦੇ ਬਾਰੇ ਟਿੱਪਣੀ ਕਰ ਰਹੇ ਹਾਂ। ਇਸ ਕਰਕੇ ਉਹਨਾਂ ਦੀ ਇਹ ਟਿੱਪਣੀ ਬਿਲਕੁਲ ਜੜੀ ਹੈ ਸ਼ਰੋਮਣੀ ਕਮੇਟੀ ਦੀ ਮਾਨ ਮਰਿਆਦਾ ਖੈਲੋ ਸ਼੍ਰੋਮਣੀ ਕਮੇਟੀ ਦੇ ਰੁਤਬੇ ਦੇ ਬਹੁਤ ਖਿਲਾਫ ਉਹਨਾਂ ਵੱਲੋਂ ਟਿੱਪਣੀ ਜਿਹੜੀ ਕੀਤੀ ਗਈ ਹੈ ਇਸ ਦੇ ਪ੍ਰਤੀ ਸੰਗਠਾ ਨੇ ਬਹੁਤ ਬੁਰਾ ਮਨਾਇਆ ਇਹੋ ਜਿਹੀ ਟਿੱਪਣੀਆਂ ਉਹਨਾਂ ਨੂੰ ਨਹੀਂ ਸੁਭਾ ਦਿੰਦੀ ਇਸ ਦੇ ਸੰਬੰਧ ਵਿੱਚ ਗਾਉਂਦ ਪੁੱਤਰ ਫਰੰਟ ਕਮੇਟੀ ਦੇ ਪੱਤਰ ਨੇ ਕਿ ਸ਼੍ਰੋਮਣੀ ਕਮੇਟੀ ਵੱੱਟੇ ਕਾਰਜ ਕਰਦੀ ਹੈ ਤੇ ਉਹਨਾਂ ਬਿਸਤਰੇ ਟਿੱਪਣੀ ਨਹੀਂ ਦੇਣੀ ਦੇਖੋ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵਾਕਈ ਬਹੁਤ ਵੱਡੇ ਵੱਡੇ ਕਾਰਜ ਹੈ ਜੇ ਸ਼੍ਰੋਮਣੀ ਕਮੇਟੀ ਦੇ ਅੰਦਰ ਜਾ ਕੇ ਦੇਖੋਗੇ ਨਾ ਸ਼੍ਰੋਮਣੀ ਕਮੇਟੀ ਦਾ এডੂਕੇਸ਼ਨ ਸਿਸਟਮ ਲੋਕਾਂ ਲਈ ਬਹੁਤ ਵੱਡਾ ਉਹਨਾਂ ਨੇ ਮੈਡੀਕਲ ਕਾਲਜ ਉਹਨਾਂ ਦੇ ਹੈ ਸਕੂਲ ਉਹਨਾਂ ਦੇ ਹੈ ਫਿਰ ਉਹਨਾਂ ਨੇ ਕੁਦਰਤੀ ਆਫਤਾਂ ਦੇ ਵਿੱਚ ਲੋਕਾਂ ਦੀ ਬੜੀ ਬਾਹ ਫੜੀ ਹੈ ਫਿਰ ਤੁਸੀਂ ਦੇਖੋ ਵੀ ਉਹ ਜਿੱਥੇ ਕਿਤੇ ਵੀ ਦੁਨੀਆ ਭਰ ਦੇ ਵਿੱਚ ਕਹਿ ਲਓ ਖਾਸ ਕਰਕੇ ਹਿੰਦੁਸਤਾਨ ਵਿੱਚ ਕਹਿ ਲਓ ਕਿੱਥੇ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ ਉੱਥੇ ਜਾ ਕੇ ਉਹ ਖੜ ਕੇ ਇਨਸਾਨੀਅਤ ਦੇ ਨਾਤੇ ਸੇ ਦੁਖੀ ਲੋਕਾਂ ਦੀ ਮਦਦ ਕਰਦੀ ਆ ਫਿਰ ਦੇਖੋ ਕੋਈ ਵੀ ਮੋਰਚਾ ਕਿਸਾਨੀ ਮੋਰਚਾ ਲਾ ਲਓ ਕੋਈ ਸਮਾਜਿਕ ਮੋਰਚੇ ਲੱਗਦੇ ਉੱਥੇ ਜਾ ਕੇ ਸ਼ਰੋਮਣੀ ਕਮੇਟੀ ਸਾਲਾਂ ਤੋਂ ਬੰਦੀ ਲੰਗਰ ਲਾਉਂਦੀ ਰਹੀ ਆ ਇਸ ਕਰਕੇ ਸ਼ਰੋਮਣੀ ਕਮੇਟੀ ਨੇ ਧਾਰਮਿਕ ਖੇਤਰ ਦੇ ਵਿੱਚ ਵੀ ਬਹੁਤ ਵੱਡੀਆਂ ਸੇਵਾਵਾਂ ਇਸ ਕਰਕੇ ਉਹ ਜੀ ਸੰਸਥਾ ਦੇ ਸਤਕਾਰ ਲਈ ਬਹੁਤ ਖਿਆਲ ਹਰਕ ਨੂੰ ਰੱਖਣ ਦੀ ਲੋੜ ਹੈ ਇਹੋ ਜਿਹੇ ਟਿੱਪਣੀਆਂ ਨੇ ਸਾਨੂੰ ਕਦੇ ਵੀ ਕਰਨੀਆਂ ਚਾਹੀਦੀ। ਕੀ ਟਿੱਪਣੀ ਕੀ? ਕਿ ਨੋਟ ਕਦੇ ਅਪੀਲ ਕੀਤੀ ਜਾ ਰਹੀ ਕਿਰਤੀ ਪਾਰਟੀ। ਕਿ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਪੰਜਾਬ ਦੇ ਹਿੱਤਾਂ ਵਰਸੇ ਨਹੀਂ ਗਈ ਸवाय ਪੰਜਾਬੀ ਖਾਲੀਦਰ ਦੇ ਪਾਰਟੀ। ਮੈਂ 2027 ਦੇ ਆਉਣ ਤੱਕ ਇਸ ਬਾਰੇ ਫਿਰ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਵੀ ਕੀ ਪਲਾਨ ਬਣਾਉਣਾ, ਕੀ ਰੂਪਰੇਖਾ ਲਿਖਣੀ ਹੈ। ਮੈਂ ਇਹ ਚਾਹੁੰਨਾ ਅਸੀਂ ਇਹ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਕਿ ਰਾਜ ਪ੍ਰਬੰਧ ਜਿਹੜਾ ਬੜਾ ਮਜ਼ਬੂਤ ਹੋਣਾ ਚਾਹੀਦਾ ਔਰ ਇਹ ਰਾਜ ਪ੍ਰਬੰਧ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ। ਇਹ ਕਿਸੇ ਇੱਕ ਨੂੰ ਨਹੀਂ ਸਮੁੱਚੇ ਭਾਈਚਾਰੇ ਜਿੰਨੇ ਵੀ ਪੰਜਾਬ ਦੇ ਵਿੱਚ ਵਸਦੇ ਆ। ਸਾਰਿਆਂ ਦਾ ਮਾਨ ਸਨਮਾਨ ਔਰ ਪੰਜਾਬ ਦੇ ਵਿੱਚ ਸ਼ਾਂਤੀ ਰਹਿਣੀ ਚਾਹੀਦੀ ਹੈ। ਅਸੀਂ ਸ਼ਾਂਤੀ ਦੇ ਪੂਰਨ ਰੂਪ ਦੇ ਵਿੱਚ ਹਾਮੀ ਆ। ਹਮੇਸ਼ਾ ਇਹਦੇ ਲਈ ਜਤਨਸ਼ੀਲ ਰਹੇ ਆ। ਇਸ ਲਈ ਅਸੀਂ ਇਹ ਸੋਚਦੇ ਆ ਕਿ ਜਿਹੜੀ ਪਾਰਟੀ ਪੰਜਾਬ ਨੂੰ ਸਖਾਵਾ ਮਾਹੌਲ ਦੇ ਸਕਦੀ ਹੈ ਆਉਣ ਵਾਲੇ ਸਮੇਂ ਪੰਜਾਬ ਦੇ ਭਵਿੱਖ ਨੂੰ ਰੋਸ਼ਨ ਕਰ ਸਕਦੀ ਹੈ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੀ ਹੈ ਉਸ ਬਾਰੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਕਰਕੇ ਤੁਹਾਨੂੰ ਉਹਦਾ ਵੀ ਜਰੂਰ ਆਉਣ ਵਾਲੇ ਸਮੇਂ ਚ ਕੋਈ ਨਾ ਕੋਈ ਤੁਹਾਡੇ ਅੱਗੇ ਰੂਪ ਰੇਖਾ ਲਿਖ ਕੇ ਜਾਂ ਜੋ ਵੀ ਮੈਂ ਮਸਵਰਾ ਹੋਏਗਾ ਉਹ ਤੁਹਾਨੂੰ ਦੱਸਾਂ ਵੱਡੀ ਗਿੰਟੀ ਦੇ ਡੇਰਾ ਮੁਖੀ ਹਰਮੰਦਰ ਸਾਹਿਬ ਕੰਟਰੈਕਟਰ ਸਰਸਤ ਆਇਆ ਕਿਵੇਂ ਦੇਖੀ ਬੀਤੇ ਦਿਨੀਂ ਜਿੰਜੀ ਸਿੰਘ ਗਿਆਲਾ ਆਇਆ ਸੀ ਹਲ ਬਿਆਸ ਉਹਦੇ ਬੋਪੇ ਆਇਆ ਕਿਵੇਂ ਦੇਖੀ ਇਹਦੇ ਬਾਰੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਕਿਸੇ ਵੀ ਬਾਰੇ ਦੇਖੋ ਇਹ ਗੱਲ ਦਾ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ ਕਿਉਂਕਿ ਕੋਈ ਵੀ ਆਸ ਨਹੀਂ ਕਿ ਹਰਮੰਦਰ ਸਾਹਿਬ ਸਤਪੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਦਰ ਆ ਇਹਦੇ ਬਾਰੇ ਹੁਕਮ ਹੈ ਮਹਾਰਾਤਾ ਖत्री ਬ੍ਰਾਹਮਣ ਸੂਦ ਵੈਸੁਪਦੇਸ਼ ਚੋਂ ਵਰਨਾ ਕੋ ਸੰਜਾ ਇਸ ਕਰਕੇ ਇੱਥੇ ਸਾਰੇ ਧਰਮੀ ਹਿੰਦੂ ਧਰਮੋਂ ਮੁਸਲਮਾਨ ਧਰਮ ਅਸਾਈਂ ਜਨੀ ਬੁੱਧੀ ਜਿੰਨੇ ਵੀ ਦੁਨੀਆ ਦੇ ਧਰਮ ਹੈ ਉਹ ਸਾਰਿਆਂ ਨੂੰ ਹਰਿਮੰਦਰ ਸਾਹਿਬ ਸਤਿਗੁਰੂ ਮਹਾਰਾਜੀ ਦਾ ਸਥਾਨ ਸਭ ਨੂੰ ਕਲਾਵੇ ਵਿੱਚ ਲੈਂਦਾ ਇਸ ਕਰਕੇ ਬਾਕੀ ਮੈਂ ਹੋਰ ਕਿਸੇ ਬਾਰੇ ਕੋਈ ਟਿੱਪਣੀ ਨਹੀਂ ਕਰਦਾ